ਨਹੀਂ ਹੈਗੀ, ਬੁਰੀ ਲੈ ਆਂਦੀ ਹੈ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਦਲੇਰ ਸਿੰਘ ਬਾਠ ਦੇ ਕੋਲੇ। ਹਰ ਵਾਰ ਦੀ ਤਰ੍ਹਾਂ ਦੋਸਤੋ ਪਸ਼ੂ ਤੁਹਾਨੂੰ ਆਪਾਂ ਇਸ ਘਰੋਂ ਦਿਖਾਉਣੇ ਆ ਤੇ ਪਸ਼ੂ ਮੋਸਟਲੀ niliravi ਦੇ ਵਿੱਚ ਕਾਫੀ ਵੱਡੀ ਮਾਤਰਾ 'ਚ ਹੁੰਦੇ ਆ। ਬੇਸ਼ੱਕ ਨਗ ਜਿਹੜੇ ਦੋਸਤੋ 3 ਤੋਂ 4 ਨਗ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾ ਦਾਂਗੇ ਟੁਕੀਆਂ, ਠੀਕ ਹੈ ਜੀ, ਤੇ ਇੱਕ ਮੱਝ ਹੋਵੇਗੀ ਦੋਸਤੋ ਬਿਲਕੁਲ ਸੂਈ ਸਵਾਈ ਆ। ਜਿਹੜੇ ਵੀਰ ਪਸ਼ੂ ਅੱਗੇ ਸੂਇਆ ਸਵਾਇਆ ਖਰੀਦਣ ਦੇ ਸ਼ੌਕੀਨ ਆ, ਉਹ ਸੂਈ ਮੱਝ ਤੁਸੀਂ ਖਰੀਦ ਸਕਦੇ ਹੋ। ਤੇ ਗੱਭਣ ਜਿਹੜੇ ਪਸ਼ੂ ਦੋਸਤੋ ਕੋਈ ਸਮਾਂ ਲੈ ਕੇ ਜਾਂਦੇ ਪਏ ਹਜੇ ਕੁਝ ਕੁ ਦਿਨ।
ਨਾਲ ਗੱਡੀ ਦਾ।
ਸੋ ਪੂਰੀ ਗੱਲਬਾਤ ਆਪਾਂ ਬਾਈ ਦਲੇਰ ਸਿੰਘ ਬਾਠ ਦੇ ਨਾਲ ਕਰ ਲਾਂਗੇ। ਤੇ ਇੱਕ ਦੋਸਤੋ ਲਾਸਟ ਦੇ ਵਿੱਚ ਤੁਹਾਨੂੰ ਅਲਟੋ K10 VXI ਗੱਡੀ ਜਿਹੜੀ ਆ ਦੋਸਤੋ ਉਹ ਦਿਖਾ ਦਾਂਗੇ। 2016 ਮਾਡਲ ਹੋਵੇਗੀ। ਪੂਰੇ ਡਾਕੂਮੈਂਟ ਜਿਹੜੇ ਹੈਗੇ ਦੋਸਤੋ, ਪੂਰੀ ਕਾਗਜ਼ ਪੱਤਰ ਜਿੰਨੇ ਵੀ ਹੈਗੇ ਓਵਰਆਲ ਡਾਕੂਮੈਂਟ ਪੂਰੇ ਨਾਲ ਜਿਹੜੇ ਤੁਹਾਨੂੰ ਮਿਲਣਗੇ, ਠੀਕ ਆ। ਪੂਰੀ ਉਹ ਵੀ ਡਿਟੇਲ ਆਪਾਂ ਜਾਣਾਂਗੇ। ਸੋ ਗੱਡੀ ਜਿਹੜੀ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ। ਸੋ ਜਿਹੜੇ ਵੀਰ ਚਾਹਵਾਨ ਨੇ, ਬਿਲਕੁਲ ਜੈਨੂਅਨ ਘਰੇ ਫੈਮਿਲੀ ਵਾਸਤੇ ਰੱਖਣ ਵਾਲੀ ਗੱਡੀ ਆ ਦੋਸਤੋ, ਬਾਈ ਦਲੇਰ ਸਿੰਘ ਬਾਠ ਦੇ ਕੋਲੇ ਆ ਗੱਡੀ, ਉਹ ਵੀ ਆਪਾਂ ਤੁਹਾਨੂੰ ਲਾਸਟ ਤੇ ਦਿਖਾ ਦਾਂਗੇ। ਫਿਲਹਾਲ ਇੱਕ ਵਾਰੀ ਸਟਾਰਟਿੰਗ ਜਿਹੜੀ ਆ ਦੋਸਤੋ ਆਪਾਂ ਇਹਨਾਂ ਪਸ਼ੂਆਂ ਤੋਂ ਕਰ ਲੈਂਦੇ ਆ। ਦੋ ਝੋਟੀਆਂ ਦਿਖਾ ਦਿੰਦੇ, ਇੱਕ ਬੂਰੀ, ਜਿਹੜੇ ਵੀਰ ਅੱਗੇ ਸ਼ੌਕੀਨ ਆ ਬੂਰੀ ਝੋਟੀ ਖਰੀਦਣ ਦੇ, ਉਹਨਾਂ ਨੂੰ ਬੂਰੀ ਅੱਗੇ ਵਿੱਚ ਦਿਖਾਈ ਦਊਗੀ, ਠੀਕ ਹੈ ਜੀ। ਦੂਜੇ ਨੰਬਰ ਤੇ ਵੇਰਵਾ ਲਵਾਂਗੇ। ਅੱਜ 6 ਜੁਲਾਈ ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਦਲੇਰ ਸਿੰਘ ਬਾਠ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਸਤਿ ਸ਼੍ਰੀ ਅਕਾਲ। ਜਿੰਨੇ ਭਰਾ ਮੇਰੇ ਵੀਡੀਓ ਵੇਂਦੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਆ?
ਬਸ ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਚਾਹੀਦਾ ਜੀ,
ਹਾਂਜੀ, ਬਾਬਾ ਬੁੱਢਾ ਸਾਹਿਬ ਦੀ ਬਹੁਤ ਮਿਹਰ ਆ।
ਬਹੁਤ ਬਹੁਤ ਮਿਹਰ ਚਾਹੀਦੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਦੀ।
ਹਾਂਜੀ ਹਾਂ।
ਤੇ ਬਾਈ ਦਲੇਰ ਬਾਠ ਥੋੜਾ ਟਾਈਮ ਬਾਅਦ ਆਏ, ਇੱਕ ਤਾਂ ਮੈਨੂੰ ਤਾਂ ਝੋਨੇ ਦਾ ਸੀਜ਼ਨ।
ਟਾਈਮ ਇੱਕ ਝੋਨੇ ਦਾ ਸੀਜ਼ਨ ਚੱਲਣ ਡਿਆ ਏ, ਇੱਕ ਨਾਲੇ ਥੋੜਾ ਜਿਹਾ ਨਾ ਪਸ਼ੂ ਤੁਹਾਨੂੰ ਪਤਾ ਵੀ ਮੈਂ ਲੈਣਾ ਥਣਾਂ ਦਾ ਸੁਥਰਾ ਤੇ ਥੋੜਾ ਜਿਹਾ ਸਾਫ ਸੁਥਰਾ।
ਹਾਂਜੀ ਹਾਂਜੀ, ਆਹ
ਤੁਸੀਂ ਕਿੰਨੀਆਂ ਵੀਡੀਓ ਪਾਈਆਂ, ਸਾਰੇ ਸਾਫ ਸੁਥਰਾ ਆ।
ਬਿਲਕੁਲ।
ਇੱਕ ਲੈਣਾ ਮੈਂ ਭਾਅ ਵਾਲਾ ਡੰਗਰ, ਮਹਿੰਗਾ ਡੰਗਰ ਨਹੀਂ ਲੈਣਾ।
ਹੂੰ
ਅੱਡੇ ਤੋਂ ਡੰਗਰ ਫੜ ਕੇ ਵੇਚਿਆ ਤੇ ਉਹਦਾ ਕੀ ਵੇਚਿਆ।
ਹੂੰ
ਮੈਂ ਲੈਣਾ ਬੁੱਟ ਵਿਕਰੀ ਤੋਂ, ਘਰ ਚੋਂ ਡੰਗਰ ਹੌਸਲੇ ਨਾਲ ਲੈ ਕੇ ਨਗਦ ਮੈਂ ਦੇ ਕੇ ਹੌਸਲੇ ਨਾਲ ਵੀਡੀਓ ਪਾਉਣੀ ਆ, ਕੋਈ ਕਾਹਲੀ ਨਹੀਂ ਕਰਨੀ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂ, ਇਹ ਨਹੀਂ ਵੀ ਅੱਜ ਚਾਰ ਆ ਭਲਕੇ ਪੰਜ ਕਰ ਲਓ, ਨਾ ਉਹ ਅਗਲੀਆਂ ਦਾ ਪਤਾ ਲੱਗੇ ਨਾ ਉਹ ਪਿਛਲੀਆਂ ਦਾ ਪਤਾ ਲੱਗੇ।
ਹੂੰ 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 ਬਿਲਕੁਲ
ਹਾਂ, ਫਿਰ ਇੱਕ ਬਿਲਕੁਲ ਥਣਾਂ 'ਚ ਸਾਫ਼ ਹੋਊਗਾ ਡੰਗਰ ਆਪਣਾ।
ਬਿਲਕੁਲ ਬਿਲਕੁਲ।
ਹਾਂ, ਅੱਜ ਆਪਣੇ ਕੋਲ ਹੈਗੀ ਆ ਇੱਕ ਪਹਿਲੇ ਕਾਲੀ ਮੋਰੀ ਝੋਟੀ, ਇੱਕ ਹੈਗੀ ਜੇ ਨੀਲੀ, ਜਿਹਨੂੰ ਬੂਰੀ ਕਹਿ ਦਿੰਦੇ।
ਆਹ
ਜਿਸ ਤਰ੍ਹਾਂ ਅੱਜ ਮੰਨ ਲਓ ਆਪਣੇ ਕੋਲ ਬੂਰੀ ਨਹੀਂ, ਉਹਨੂੰ ਬੂਰੀ ਨੀਲੀ ਕਹਿੰਦੇ ਆ, ਬਿੱਲੀ ਅੱਖ ਦੀ ਬੂਰੀ ਆ।
ਆ ਬੂਰੀ ਨੀਲੀ, ਬਿਲਕੁਲ
ਬਹੁਤ ਸਾਫ਼ ਆ, ਬਟਨ ਵਾਲਾ ਚੱਡਾ ਲੱਗਾ, ਬਹੁਤ ਚੰਗੀ ਝੋਟੀ, ਉਹ ਵੀ ਆਪਣੇ ਕੋਲ, ਉਹ ਵੀ ਵਿਖਾਉਂਦੇ ਆਪਾਂ।
ਠੀਕ ਆ ਜੀ।
ਹਾਂਜੀ, ਇਹ ਉਹ ਹੈਗੀ ਜੇ ਪਿਓਰ ਕਾਲੀ ਮੋਰੀ ਦੀ ਮੱਝ ਜੇ, ਅੱਜ ਤੜਕੇ 5 ਵਜੇ ਸੂਈ ਜੇ ਤੇ 8 ਵਜੇ ਉਹਦੀ ਚਵਾਈ ਕੀਤੀ ਜੇ ਤੇ ਬਹੁਤ ਚੋਣ ਚਾਣ ਚ ਚੰਗੀ ਮੈਂਹ ਨਿਕਲੀ ਜੇ।
ਤੇ ਇੱਕ ਲਾਸਟ ਦੇ ਵਿੱਚ ਬੂਰੀ ਜਿਹੜੀ ਸੂਈ ਸਵਾਈ ਆ। ਹਾਂ ਆ ਠੀਕ ਆ, ਠੀਕ ਆ,
ਉਹਦੀਆਂ ਆਪਾਂ ਧਾਰਾਂ ਮਾਰ ਕੇ ਵੀਰਾਂ ਨੂੰ ਆਪਾਂ ਵਿਖਾਵਾਂਗੇ।
ਬਿਲਕੁਲ,
ਤੇ ਬਾਕੀ ਹੁਣ ਮੰਨ ਲਓ ਵੀ ਆਪਾਂ ਜਦੋਂ ਉਸ ਨੰਬਰ ਤੇ ਜਾਂਦੇ ਹਾਂ, ਫਿਰ ਆਪਾਂ ਚਵਾਈ ਕਰਾਉਂਦੇ ਹਾਂ।
ਜ਼ਰੂਰ ਜ਼ਰੂਰ।
ਹਾਂਜੀ,
ਸੋ ਬਾਈ ਦਲੇਰ ਬਾਠ, ਪਹਿਲੇ ਨੰਬਰ ਤੇ ਆਪਾਂ ਇਸ ਝੋਟੀ ਤੋਂ ਸਟਾਰਟ ਕਰ ਲਈਏ। ਇਹ ਝੋਟੀ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਪਹਿਲੇ ਸੂਏ ਆ ਜੀ।
ਪਹਿਲਣ ਦੰਦਾਂ 'ਚ ਪਹਿਲਣ ਝੋਟੀ ਆ ਭਰਾਵੋ।
ਹਾਂ, ਦੰਦਾ ਜੀ ਝੋਟੀ। ਹਾਂਜੀ।
ਸਿੰਗਾਂ ਦੀ ਬਣਤਰ ਵੇਖੋ, ਫੇਸ ਕੁਆਲਿਟੀ ਵੇਖੋ, ਐ ਬਿਲਕੁਲ ਛੋਟਾ ਜਿਹਾ ਸਿੰਗ ਹੈ, ਖੁੱਤੀ ਜਿਹਾ ਲੱਗਾ, ਛੋਟਾ ਜਿਹਾ ਸਿੰਗ ਆ।
ਹਾਂ, ਵਜਨ ਵੀ ਪੂਰਾ ਲੱਗਾ।
ਤੇ ਵਜਨ ਵੇਖੋ, ਅੱਗੋਂ ਜਿਵੇਂ ਫੇਸ ਕੁਆਲਿਟੀ ਬਿਲਕੁਲ ਬਰੀਕ ਜੀ ਪਤਲੀ ਆ ਤੇ ਬੈਕ ਸਾਈਡ ਨੂੰ ਉਵੇਂ ਉਵੇਂ ਜਿਹੜਾ ਦੋਸਤੋ ਥੱਬਿਆਂ ਦੇ ਥੱਬੇ। ਆਹ ਵੇਖੋ ਵੀ ਐਂ ਖੁੱਲਦੀ ਹੈ, ਆਹ ਵੇਖ ਸਕਦੇ ਹੋ ਤੁਸੀਂ।
ਬਟਨ ਵਾਲਾ ਬਹਾਨਾ ਜੇ ਵੇਖੋ,
ਠੀਕ ਹੈ ਜੀ। ਇਧਰੋਂ ਗੁਰਲਾਲ ਵੀਰ ਕਹਿੰਦਾ ਬਟਨਾਂ ਵਾਲਾ ਲੇਵਾ ਹੈ।
ਆਹ ਵੇਖੋ,
ਸੋ ਆਹ ਬਟਨ ਲੱਗੇ ਆ ਜਿਹੜੇ ਦੋਸਤੋ, ਠੀਕ ਆ, ਠੀਕ ਆ।
ਕੋਈ ਕੌਡੀਆਂ ਵਾਲਾ ਕਹਿ ਦਿੰਦਾ, ਕੋਈ ਬਟਨਾਂ ਵਾਲਾ ਕਹਿ ਦਿੰਦਾ।
ਅਜੇ ਢਿੱਲ ਢੁੱਲੂ ਬਹੁਤ ਆ ਬਹਾਨੇ ਜੀ, ਦੇਖੋ।
ਲਓ ਜੀ, ਪਹਿਲਣ ਝੋਟੀ ਆ ਤੇ ਸਾਫ ਸੁਥਰੀ ਜਿਹੜੀ ਦੋਸਤੋ ਤੁਹਾਨੂੰ ਆਪਾਂ ਬੜੀ ਤਸੱਲੀ ਨਾਲ ਦਿਖਾ ਦਿੰਦੇ ਹਾਂ, ਤੁਸੀਂ ਆਪ ਅੱਖਾਂ 'ਚੋਂ ਕੱਢ ਲਓ।
ਹਾਂਜੀ,
ਆਹ ਕਰੋ ਚੈੱਕ ਜੀ।
ਆਹ ਜਿੰਨੀ ਢਿੱਲ ਹੈ ਜੀ ਬਹਾਨੇ ਪੂਰਾ ਭਰਨਾ ਇਹਨੇ ਬਹਾਨਾ।
ਲਓ ਜੀ, ਲੇਵੇ ਦੀ ਕੁਆਲਿਟੀ ਵੇਖੋ ਤੇ ਬਟਨਾਂ ਵਾਲਾ ਲੇਵਾ ਦੋਸਤੋ। ਬਾਕੀ ਬਿਲਕੁਲ ਮੁੱਠੀ ਵਾਲਾ ਥਣ ਬਣਿਆ ਪਿਆ। ਚਵਾਈ ਹੱਥੀ ਬੜੀ ਬੈਸਟ ਕਰਾਊਗੀ ਸਮਾਂ ਆਉਣ ਤੇ। ਬਾਕੀ ਆਹ ਪੁੱਠਾ ਪਾਠਾ ਵੇਖੋ, ਚੜਾਈ ਵੇਖੋ।
ਪੂਰਾ ਕੱਦ ਵਜਨ ਹੈ ਜੀ, ਜਿੱਦਾਂ ਤੀਜੇ ਸੂਏ ਮੱਝ ਦਾ ਆਮ ਜਿਹਾ ਕੱਦ ਬੰਦਾ, ਵੱਡੀ ਹੈ, ਪੂਰੀ ਵੱਡੀ ਹੈ।
ਨਹੀਂ ਪੂਰੀ ਜੰਮੀ ਪਲੀ ਹੈ ਜੀ।
ਵੱਡੀਆਂ ਮੱਝਾਂ ਦੀ ਗਿਣਤੀ ਹੁੰਦੀ ਹੁਣ ਤੋਂ ਹੀ ਇਹਦੀ।
ਸੋ ਆਹ ਵੇਖੋ ਜੀ।
ਫਿਰ ਇਹ ਜਿੰਨਾ ਤੋਂ ਬਹੁਤ ਕਾਫੀ ਵੱਡੀ ਮੱਝ ਹੈ, ਕੋਈ 15-16 ਲੀਟਰ ਵਾਲੀ ਮੱਝ ਹੈ ਜਿਹਦੀ ਇਹ ਕੱਟੀ ਹੈ, ਜਿਹਦੀ ਧੀ ਹੈ ਇਹ।
ਠੀਕ ਹੈ ਜੀ,
ਦੁੱਧ ਦੇ ਉਮੀਦ ਕਰਦੇ ਆ ਮੈਂ ਵਾਅਦੇ ਨਾਲ ਨਾ ਵੀ 10 ਤੋਂ ਲੈ ਕੇ 12 ਲੀਟਰ ਤੱਕ ਪਹਿਲੇ ਸੂਏ ਹੀ ਦੁੱਧ ਕੱਢ ਦੂਗੀ ਇਹ।
ਠੀਕ ਹੈ ਜੀ।
ਕਿਉਂ ਜਿੰਨੀ ਇਹਦੀ ਪਲਾਨ ਹੈ ਚੱਡੇ ਦੀ ਤੇ ਜਿੰਨੀ ਸਫਾਈ ਹੈ। ਮੈਂ ਨਾ ਇਹਦਾ ਤੀਪਾ ਵੇਖਿਆ ਹੈ, ਬਹੁਤ ਜ਼ਿਆਦਾ ਮੋਟਾ ਚਵਾ ਆਇਆ ਇਹਦਾ।
ਓ ਠੀਕ ਹੈ ਜੀ।
ਹਾਂ, ਆਮ ਜਿਵੇਂ ਆਪਣਾ ਮੱਝ ਲਾ ਦੂਜੇ ਤੀਜੇ ਸੂਏ ਜਾ ਕੇ ਡੰਗਰ ਤੇ ਸਰੂ ਖੋਲਦੇ ਨਾ, ਇਦਾਂ ਇਹਦੇ ਕਰਮਾਂ ਵਾਲੀ ਦੇ ਪਹਿਲੇ ਸੂਏ ਖੁੱਲੇ ਹੋਏ, ਐਡਾ ਵਧੀਆ ਚਵਾ ਆਊਗਾ।
ਠੀਕ ਹੈ ਜੀ, ਠੀਕ ਆ।
ਹਾਂ,
ਲਓ ਜੀ, ਖੋਲ ਕੇ ਤੋਰ ਕੇ ਦਿਖਾਈਏ। ਪੂਰੀ ਫਿੱਟ ਫਾਟ ਵਜਨ ਲੋਡ ਵਾਲੀ ਦੋਸਤੋ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਚੰਗੀ ਸੇਵਾ ਹੈ ਵੀ ਜਿੱਥੋਂ ਬਾਈ ਦਲੇਰ ਬਾਠ ਹੋਰਾਂ ਨੇ ਪਰਚੇਜ਼ ਕੀਤੀ ਹੋਊਗੀ, ਵੀ ਕਿਸੇ ਚੰਗੇ ਵੀਰ, ਸ਼ੌਂਕੀ ਵੀਰ ਨੇ ਬੜੀ ਖਾਸ ਸੇਵਾ ਕਰਕੇ ਪਸ਼ੂ ਜਿਹੜਾ ਦੋਸਤੋ ਇਸ ਲੈਵਲ ਤੱਕ ਲੈ ਕੇ ਆਂਦਾ। ਠੀਕ ਆ। ਥਣ ਚੱਡਾ ਬਹੁਤ ਜ਼ਿਆਦਾ ਸਫਾਈ ਵਾਲਾ ਹੈ ਤੇ ਦਿਨ ਹਜੇ ਘੱਟੋ ਘੱਟ ਦਿਨ ਲੈ ਜੂ ਗੁਰਲਾਲ ਸਿੰਘ ਹਜੇ 5-7
ਦਿਨ ਵੀਰ ਜੀ ਇਹਦੇ 5-6 ਲਿਖਤ ਚ ਪਏ ਆ, ਰਾਜੀ ਹੋ ਸਕਦਾ ਇੱਕ ਦੋ ਦਿਨ ਉੱਤੇ ਲੈ ਜੇ, ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਆ ਰਾਜੀ ਆ, ਵਜਨ ਲੋਡ ਵਾਲੀ ਆ ਵੀ ਹੋ ਸਕਦਾ ਵੀ 2-4 ਦਿਨ ਤੇ ਹੋਰ ਲੈ ਜੇ, ਕੋਈ 8-7 ਦਿਨ ਲੈ ਜੇ।
ਹਾਂਜੀ, ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਤੇ ਆਹ ਵੇਖੋ, ਬਾਕੀ ਇੱਕ ਹਫਤਾ ਘੱਟੋ ਘੱਟ ਵੀ ਨਜ਼ਰ 'ਚ ਆ ਰਿਹਾ ਵੀ ਇੱਕ ਹਫਤਾ ਜਿਹੜਾ ਦੋਸਤੋ ਲੈ ਜੂਗੀ। ਠੀਕ ਆ। ਤੇ ਚਾਲ ਢਾਲ ਬਹੁਤ ਵਧੀਆ ਹੈਗੀ ਆ, ਚੰਗੀ ਪਿਆਰੀ ਝੋਟੀ ਆ, ਪਹਿਲਣ ਝੋਟੀ ਦੀਆਂ ਸੂਣਾ ਦੋਸਤੋ। ਸੋ ਮਾਲਕ ਅੱਗੇ ਜਿੱਥੇ ਵੀ ਜਾਵੇ ਭਾਗ ਲਾਵੇ। ਠੀਕ ਆ ਜੀ। ਹਜੇ ਲੰਮਾ ਚੱਲਣਾ ਝੋਟੀ ਨੇ, ਆ ਵੇਖੋ।
ਆਵੇ ਲਾਏ ਬੰਦ ਹੋਵੇ ਅਗਲੇ ਨੂੰ, ਗਾਂ ਫੇਰ ਭੱਜਾਵੇ ਆਪਣੇ ਅੱਡੇ ਦੇ।
ਬਿਲਕੁਲ ਜੀ, ਬਿਲਕੁਲ। ਸੋ ਬਹੁਤ ਵਧੀਆ ਘੈਂਟ ਜਿਹੜਾ ਸ਼ੌਂਕ, ਬਿਲਕੁਲ ਸ਼ੌਕੀਨੀ ਵਾਲਾ ਨਗੀਨਾ ਜਿਹੜਾ।
ਸਿੰਗਲ ਹੱਡੀ ਦੀ ਏ।
ਹਾਂ,
ਠੀਕ ਹੈ। ਤੇ ਬਾਰ ਸਾਹਿਬ ਕਿੰਨਾ ਕੁ ਮੁੱਲ ਫਿਰ ਇਹਦਾ ਰੱਖਿਆ ਜੀ?
ਆਪਾਂ ਜ਼ਿਆਦਾ ਮੁੱਲ ਨਹੀਂ ਇਹਦਾ ਕਰਨਾ, ਕਿਉਂ ਆਪਾਂ ਭਾਣਾ ਲਈ ਭਾਣਾ ਹੀ ਮੁੱਲ ਰੱਖਣਾ ਹੈ, ਕਿਉਂ ਜ਼ਿਆਦਾ ਕਰਕੇ ਵੀ ਕੋਈ ਫਾਇਦਾ ਨਹੀਂ ਹੁੰਦਾ ਇਹਦਾ।
ਹਾਂਜੀ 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 ਹਾਂਜੀ।
ਆਮ ਮੈਂ ਵੇਖਿਆ ਝੋਟੀਆਂ ਦਾ 90-95 ਹਜ਼ਾਰ ਰੁਪਈਆ ਮੁੱਲ ਮੇਰੇ ਭਰਾ ਕਰੀ ਜਾਂਦੇ ਆ।
ਆਹਾ
ਆਪਾਂ 90-95 ਵੀ ਨਹੀਂ ਕਰਨਾ, 85 ਵੀ ਨਹੀਂ ਕਰਨਾ।
ਆਹ ਆਹ
ਇਹਦਾ ਮੁੱਲ ਜੇ 80,000 ਰੁਪਈਆ, ਤੇ 76,000 ਦੀ ਆਪਾਂ ਮੱਝ ਦੇ ਦੇਣੀ ਪਹਿਲੇ ਸੂਏ ਝੋਟੀ ਦੀ।
76,000 ਦੀ। ਲਓ ਵੀ 76,000 ਦੀ ਬਿਲਕੁਲ ਜਿਹੜਾ ਦੋਸਤੋ।
ਹਾਂ, 76,000 ਦੀ। ਹਾਂ, ਇਹਦੇ ਚੋਂ ਜਸਨੋ ਆਪਣੀ ਆ, ਮੰਨ ਲਓ ਆਪਾਂ ਕੋਈ ਬਹਿਸਬਾਜ਼ੀ ਵਾਲਾ ਸੌਦਾ ਨਹੀਂ ਕਰਨਾ ਕਿਸੇ ਨੇ।
ਠੀਕ ਹੈ ਜੀ, 76,000 ਦੇ ਵਿੱਚ ਦੋਸਤੋ ਇਹ ਦਿੱਤੀ ਜਾਊਗੀ ਬਲੈਕ ਡਾਇਮੰਡ।
ਹਾਂ ਹਾਂ ਹਾਂ,
ਠੀਕ ਆ ਜੀ, ਬਿਲਕੁਲ ਸ਼ਾਹੀ ਸ਼ੂਈ ਪੂਰੀ ਆ ਝੋਟੀ ਦੇ ਵਿੱਚ ਵੀ, ਥਣਾਂ ਤੋਂ ਲੈ ਕੇ ਸਿੰਗਾਂ ਦੇ ਬਣਤਰ, ਮੂੰਹ ਮੱਥਾ ਵੀ ਹਰ ਇੱਕ ਚੀਜ਼ ਹੈਗੀ ਆ।
ਆ ਵੇਖ ਲਓ, ਉਂਗਲ ਹੀ ਮਹਾਂ ਲੰਘਦੀ ਏ ਸਿੰਘਾਂ ਵੇ ਦੀ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਕਹਿ ਦਿੰਦੇ ਖੁੱਤੀ ਵਾਲਾ ਸਿੰਘ।
ਹਾਂ
ਆ ਵੇਖ ਲਓ, ਖੁੱਤੀਆਂ ਬਣੀਆਂ ਪਈਆਂ ਅੱਗੇ, ਆਰ ਪਾਰ ਨਹੀਂ ਜੇ ਦੀਦਾ, ਉਂਗਲ ਲੰਘਾਈਏ ਤੇ ਲੰਘਦੀ ਜੇ। ਠੀਕ ਆ।
ਹਾਂਜੀ, ਪੂਰਾ ਰਾਉਂਡ ਮੋੜ ਕੇ ਨੇ ਇੱਥੇ ਬਸ।
ਹਾਂ, ਬਹੁਤ ਜ਼ਿਆਦੀ ਇਹ ਆਉਣ ਵਾਲੇ ਸਮਿਆਂ 'ਚ ਮੰਨ ਲਓ ਅੱਜ ਤੇ ਆਪਾਂ ਬਾਤਾਂ ਪਾਉਣ ਹਵਾ ਤੋਂ ਬਾਹਰ ਹੀ ਖੇਡਦੀ ਰਹੂਗੀ।
ਬਿਲਕੁਲ ਬਿਲਕੁਲ ਬਾਈ।
ਹਾਂ, ਕੋਈ ਲਾਹੇ ਬੰਦੇ ਆ, ਕੋਈ 855 ਟਰੈਕਟਰਾਂ ਨੂੰ ਇਹ ਵਧਣੀ ਹੈ, ਘਟਣੀ ਨਹੀਂ ਜੇ।
ਠੀਕ ਹੈ ਜੀ, ਮਾਰਕੀਟ ਰਹਿਣੀ ਰਹਿਣੀ।
ਹਾਂਜੀ ਹਾਂ, ਮਾਰਕੀਟ ਵੀ ਫੁੱਲ ਜੇ ਇਹਦੀ।
ਹਾਂ ਲਓ ਜੀ, ਹੈਂ।
ਹਾਂ ਹਾਂ, ਕਿਉਂ ਮੰਨ ਲਓ ਖੋਲਾ ਲਾਂਗੇ ਆਪਾਂ, ਉਹਦਾ ਦੋ ਸੂਏ ਪੀਵਾਂਗੇ, ਉਹਦਾ ਫੇਰ ਉਹ ਕਿਸੇ ਨੇ 20 ਲਾਉਣਾ, ਕਿਸੇ ਨੇ 30 ਲਾਉਣਾ, ਇਹ ਕਰਮਾਂ ਵਾਲੀ ਲੰਮੇ ਸਮੇਂ ਤੇ ਚੱਲੂਗੀ।
ਅੱਜ 76,000 ਦੀ। ਹਾਂ ਲੰਮੇ ਸਮੇਂ।
ਹਾਂ, ਮਹਾਰਾਜ ਸੁੱਖ ਰੱਖੇ, ਬਹੁਤ ਵਧੀਆ ਨਿਕਲੂ ਮੱਝ।
ਠੀਕ ਆ, ਬਿਲਕੁਲ। ਚੰਗੀ ਝੋਟੀ ਚੰਗੀ ਆ ਦੋਸਤੋ।
ਹਾਂ, ਛੋਟੀ ਬਣਨ ਵਾਲੀ ਆ।
ਠੀਕ ਆ, ਕਿਸੇ ਪਾਸੇ ਖੁੰਝੀ ਨਹੀਂ ਗੀ ਤੇ ਪਸੰਦ ਆਊਗੀ ਤੁਹਾਨੂੰ, ਤੁਸੀਂ ਜ਼ਰੂਰ ਕੰਟੈਕਟ ਬਾਈ ਦਲੇਰ ਬਾਠ ਨਾਲ ਕਰ ਲਿਓ।
ਹਾਂ
ਇਸ ਤੋਂ ਬਾਅਦ ਇੱਕ ਬੂਰੀ ਹੋਰ ਤੁਹਾਨੂੰ ਨਗੀਨਾ ਕੱਢਦੇ ਆ, ਗਾਂਹ ਦੀ ਗਾਂਹ ਐ ਤੁਰੇ ਜਾਣਾ ਆਪਾਂ ਬਸ।
ਹਾਂਜੀ, ਇਹ ਆ ਗਈ ਰਾਜਵੀਰ ਦੂਸਰੇ ਸੂਏ।
ਤੇ ਦੂਜਾ ਸੂਆ,
ਹਾਂਜੀ, ਇਹਦਾ ਹਫਤਾ ਰਹਿਣ ਡਿਆ ਜੇ ਸੂਣ ਚ, ਇੱਕ ਹਫਤਾ ਲੈ ਜੂਗੀ ਇਹ।
ਇੱਕ ਹਫਤਾ ਬਾਕੀ ਆ। ਅੱਛਾ ਜੀ,
ਹਾਂ, ਦਿਨ ਉਹਨਾਂ ਲਿਖਤ 'ਚ ਵੀ ਦੱਸਿਆ ਵੀ ਇੱਕ ਹਫਤਾ ਪੂਰਾ ਲਊਗੀ, ਤੇ ਆਪਾਂ ਵੀ ਇਹੋ ਗੱਲ ਹੀ ਕਹਿੰਦੇ ਆ ਵੀ ਹਫਤਾ ਹੀ ਲਊਗੀ।
ਹਾਂਜੀ, ਠੀਕ ਆ,
ਹਾਂ, ਬਾਕੀ ਇਹ ਆਉਣ ਵਾਲੇ ਸਮੇਂ 'ਚ ਗਾਵਾਂ ਵਾਂਗੂ ਬਣੂਗੀ ਝੋਟੀ ਇਹ ਵੀ।
ਥਣਾਂ ਦੀ ਕੁਆਲਿਟੀ ਵੀ ਬਹੁਤ ਵਧੀਆ।
ਠੀਕ ਆ।
ਤੇ ਪਣ ਤਾਂ ਆਪਣੇ ਬਹੁਤ ਜ਼ਿਆਦਾ ਕਲਮ ਥਣ ਲੱਗਾ ਜੇ ਇਹਨੂੰ, ਮੋਟਾ ਚਵਾ ਆ ਜੇ ਆਪਾਂ ਜੇ ਆਖੋਗੇ ਤੇ ਇਸ ਤਰ੍ਹਾਂ ਭਰਾ ਕੇ ਵਿਖਾ ਸਕਦੇ ਹਾਂ।
ਹਾਂ ਆਹ ਵੇਖੋ ਦੋਸਤੋ, ਠੀਕ ਆ, ਪਤਲੇ ਜਿਹੇ ਥਣ ਨੇ, ਸ਼ੇਪ ਪੂਰੀ ਥਣਾਂ ਦੀ ਵੇਖੀ ਹੈ ਤੇ ਬਿਲਕੁਲ ਮੁੱਠੀ ਵਾਲੇ। ਠੀਕ ਆ, ਥਣ ਬਹੁਤ ਪਸੰਦੀਦਾਰ ਪੂਰਾ ਆਇਆ।
ਬਹੁਤ ਸੋਹਣਾ ਥਣ ਲੱਗਾ ਕਲਮੀ।
ਬਾਕੀ ਜਿਹੜੇ ਵੀਰ ਪਾਰਖੂ ਆ, ਕਿਸਾਨ ਵੀਰ ਆ, ਜਿਨ੍ਹਾਂ ਨੇ ਪਸ਼ੂ ਰੱਖੇ ਆ, ਉਹਨਾਂ ਨੂੰ ਨਾਰਮਲੀ ਪਤਾ ਲੱਗ ਹੀ ਜਾਣਾ।
ਐ ਕਿ ਵੀ ਠੰਡੀ ਠੀਕ ਹੈ ਜੀ। ਇੱਧਰ ਦੇਖੋ,
ਇੱਕ ਰਾਜਵੀਰ ਬੂਰੀ ਬਹੁਤ ਜ਼ਿਆਦਾ ਸੁਸਰੀ ਘੱਟ ਮਿਲਦੀ ਆ, ਜੇ ਮਿਲੂਗੀ ਤੇ ਪੰਜਵੇਂ ਛੇਵੇਂ ਸੂਏ ਮਿਲੂਗੀ।
ਹਾਂ ਹਾਂ ਹੂੰ
ਇਹ ਵੇਖ ਲਓ ਦੂਸਰਾ ਸੂਆ ਹੀ ਆ ਤੇ ਦੂਸਰਾ ਹੀ ਦੱਸਣਾ, ਉਹ ਵੇਖ ਲਓ ਉਦੋਂ ਅੱਗੇ ਤੀਸਰੇ ਤੀਸਰੇ ਹੀ ਦੱਸਣੀ ਹੈ।
ਹੂੰ
ਇਹ ਪਹਿਲਣ ਆ ਤੇ ਪਹਿਲਣ, ਇਹ ਨਾ ਕੋਈ ਸੱਜਣ ਆਖੇ ਯਾਰ ਇਹ ਸੂਏ ਦਾ ਝੂਠ ਮਾਰੀ ਜਾਂਦਾ, ਉਹ ਝੂਠ ਨਹੀਂ ਆਪਾਂ ਮਾਰਨਾ।
ਸਹੀ ਹੈ, ਬਿਲਕੁਲ ਬਿਲਕੁਲ। ਨਹੀਂ ਜੀ, ਜ਼ਰੂਰੀ ਹੈ ਜੀ, ਸਹੀ ਨੂੰ ਸਹੀ ਕਹਿਣਾ।
ਹਾਂ, ਗਾਂ ਦੁੱਧ ਤੇ ਅਗਲਾ ਸਿਆਣਿਆਂ ਦੀ ਕਹਾਵਤ ਆ, ਲਵੇਰੀ ਚੋਗੇ ਹਾਲੀ ਵਾਹ ਕੇ ਤੇ ਲਵੇਰੀ ਚੋਗੇ, ਉਹ ਪਾਵਾਂਗੇ ਤੇ ਚੋਲਾਂਗੇ।
ਬਿਲਕੁਲ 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 ਬਿਲਕੁਲ।
ਹਾਂ
ਆ ਵੇਖੋ ਸਾਫ ਸੂਟ ਦੇ ਦਾਗ ਜੀ।
ਤੇ ਆਹ ਦੇਖੋ ਜੀ, ਠੀਕ ਹੈ, ਬੂਰੀ ਝੋਟੀ ਆ ਦੋਸਤੋ, ਦੂਜਾ ਸੂਆ ਸੂਣਾ, ਠੀਕ ਆ। ਸਾਰ ਸੂਰ ਤੇ ਨਿਸ਼ਾਨ ਵੇਖੋਗੇ, ਬਾਕੀ ਚੌਹਾਂ ਪੈਰਾਂ ਤੇ ਮਾਰਕਿੰਗ ਹੈਗੀ ਆ।
ਹਾਂ, ਨੀਲੀ ਚ ਆਉਣ ਡਈ ਹੈ।
ਤੇ ਪੱਖ ਜਿਵੇਂ ਪਸ਼ੂ ਬਾਰਡਰ ਬਰੀਡ ਆ, ਬਿਲਕੁਲ ਤੁਰ ਫਿਰ ਕੇ ਜਿਹੜੇ ਵਪਾਰੀ ਵੀਰ ਆ, ਚਾਹੇ ਬਾਈ ਦਲੇਰ ਬਾਠ ਦੀ ਗੱਲ ਕਰ ਲਈਏ ਵੀ ਲਾਗੇ ਬੰਨਿਓ ਪਿੰਡਾਂ ਦੇ ਵਿੱਚੋਂ ਪਸ਼ੂ ਜਿਹੜੇ ਕਲੈਕਟ ਕਰਨੇ ਹੁੰਦੇ ਆ, ਖਰੀਦਣੇ ਹੁੰਦੇ ਆ, ਤੇ ਘਰਾਂ ਦੇ ਵਿੱਚੋਂ ਪਸ਼ੂ ਕੋਈ ਨਾ ਕੋਈ ਗਾਂਹ ਦੀਆਂ ਰਵੇ ਦੇ ਵਿੱਚੋਂ ਨਿਕਲਦਾ ਰਹਿੰਦਾ। ਜ਼ਬਾਨ ਗੁਲਾਬੀ ਆ ਦੋਸਤੋ, ਮੱਥਾ ਬੱਲਾ ਤੇ ਥੋੜ੍ਹੀ ਥੋੜ੍ਹੀ ਮਾਰਕਿੰਗ ਅੱਖਾਂ ਦੇ ਵਿੱਚ, ਥੋੜ੍ਹਾ ਥੋੜ੍ਹਾ ਜਵਾਬ ਹੈਗਾ। ਬਾਕੀ ਸਾਰ ਸੂਰ ਤੇ ਨਿਸ਼ਾਨ, ਪੰਜ ਕਲਿਆਣੀ ਵਿੱਚ ਵੀ ਆ ਜਾਂਦੀ ਬੂਰੀ, ਲਾਲ ਬੂਰੀ। ਠੀਕ ਹੈ ਜੀ। ਤੇ ਬਾਠ ਸਾਹਿਬ ਕਿੰਨੇ ਕੁ ਦਿਨ ਲੈਂਦੀ ਆ?
ਇਹ ਲੈ ਜੂ ਹਫਤਾ ਲੈ ਜੂ ਰਾਜਵੀਰ।
ਹਫਤਾ ਪੂਰਾ।
ਹਾਂ, ਹਫਤਾ ਕਿਹਾ ਉਹਨਾਂ ਨੇ।
ਠੀਕ ਹੈ ਜੀ।
ਹਾਂ, ਬਾਕੀ ਬੰਨ ਲਓ ਵੀ ਕਮਾਲ ਹੀ ਕਰ ਦੂਗੀ।
ਠੀਕ ਹੈ ਜੀ।
ਹਾਂਜੀ, ਚਵਾਈ ਚੂਈ ਫਸਟ ਕਲਾਸ ਹੋਊਗੀ।
ਹਾਂਜੀ।
ਕੋਈ ਸੱਜਣ ਵੀਰ ਖੜੇ ਜਾਂਦੇ ਆ, ਆਪਦੀ ਪਾਸ ਕਰਕੇ ਲਾ ਸਕਦਾ।
ਠੀਕ ਹੈ ਜੀ।
ਆਨਲਾਈਨ ਕਿਸੇ ਸੱਜਣ ਨੇ ਮੰਗਾਉਣੀ, ਜੇ ਕੋਈ ਭਰਾ ਇੱਥੇ ਆਉਂਦਾ ਆਪਦੀ ਤਸੱਲੀ ਕਰੇ, ਪੰਗਾ ਪਾ ਦਾਂਗੇ, ਆਪਦੀ ਬਹਿ ਕੇ ਤਸੱਲੀ ਕਰ ਲਵੇ।
ਹਾਂ ਹਾਂ ਹਾਂ।
ਠੀਕ ਆ, ਜੇ ਜਾ ਕੇ ਅਗਲਾ ਗੱਡੀ ਮਗਰੋਂ ਰੁਕੇ ਲਾ ਕੇ ਉਹਨੂੰ ਤਸੱਲੀ ਕਰਕੇ ਤੇ ਫਿਰ ਆਪਾਂ ਨੂੰ ਕਹਦੇ ਵੀ ਠੀਕ ਹੈ।
ਹਾਂਜੀ। ਆਪਦੀ ਤਿੱਪ ਗਏ।
ਹਾਂ ਹਾਂ, ਕੋਈ ਭਾਰ ਦੀ ਸ਼ਿਕਾਇਤ ਨਹੀਂ ਕਿਸੇ ਰਕਮ ਦੀ ਦੋ ਝੋਟੀਆਂ ਨੂੰ, ਇਹ ਵੀ ਸਾਡੀ ਇੱਕ ਦਿਨ ਦੀ ਗਰੰਟੀ ਹੋਊਗੀ ਜਾ ਕੇ।
ਠੀਕ ਆ, ਚਲੋ ਸਹੀ ਹੈ ਜੀ।
ਮੰਨ ਲਓ ਗਰਮੀ ਆ ਗਾ ਵੰਡ ਪਾ ਦੇਵੇ।
ਹਾਂ, ਗਾਂਹ ਅਗਲਾ ਵੰਡ ਜ਼ਿਆਦਾ ਪਾ ਦੇ, ਕੋਈ ਵਾਧਾ ਘਾਟਾ ਜੋ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਕਿਉਂ ਸਾਡੇ ਕੋਲ ਆਈਆਂ ਕਰਮਾਂ ਵਾਲੀਆਂ ਪ੍ਰਾਹੁਣੀਆਂ, ਤੇ ਪ੍ਰਾਹੁਣਾ ਜਿੰਨਾ ਚਿਰ ਤੁਹਾਨੂੰ ਪਤਾ ਹੀ ਆ, ਜੇ ਨਵਾਂ ਨਵਾਂ ਆਇਆ ਵੀ ਜਿੰਨਾ ਚਿਰ ਉਹਦਾ ਮੰਨ ਲਾ ਕੋਈ ਭੇਤ ਨਾ ਪਾਇਆ ਜਾਵੇ ਤੇ ਕੋਈ ਭੇਤ ਨਹੀਂ ਹੁੰਦਾ।
ਹਾਂ ਹਾਂ, ਚਾਹੇ 2 ਦਿਨ ਚਾਹੇ 3 ਦਿਨ। ਬਿਲਕੁਲ ਬਿਲਕੁਲ ਬਿਲਕੁਲ।
ਮੰਨ ਲਓ ਇਹ ਅੱਜ ਆਈ ਆ, ਉਹ ਕੱਲ੍ਹ ਦੀ ਆਈ, ਉਹਨੇ ਕਰਮ ਵਾਲੀ ਨੇ ਕਿਤੇ ਇਹੋ ਜਿਹਾ ਨਾਂ ਨਿਸ਼ਾਨ ਨਹੀਂ ਹੈਗਾ।
ਹਾਂ, ਠੀਕ ਹੈ ਜੀ।
ਇਹਦੀ ਇੱਕ ਦਿਨ ਦੀ 2 ਦਿਨਾਂ ਦੀ ਇਹ ਆਪਣੀ ਗਰੰਟੀ ਹੋਊਗੀ ਮੰਨ ਲਓ।
ਠੀਕ ਆ।
ਹਾਂ, ਦੋ ਮੱਝਾਂ ਦੀ।
ਬਾਕੀ ਸੂਹ ਸਾਹ ਤੋਂ ਵੀ ਜਿਹੜਾ ਦੋਸਤੋ ਮੈਂ ਤੁਹਾਨੂੰ ਆ ਦਿਖਾ ਦਿੰਦਾ, ਕਿਸੇ ਪਾਸੇ ਕੋਈ ਢਿੱਲਾਪਣ ਜਾਂ ਕਿਤੇ ਐਕਸਟਰਾ ਤੁਹਾਨੂੰ ਜਿਹੜਾ ਕੋਈ ਨਜ਼ਰ ਨਹੀਂ ਆਊਗਾ। ਥੋੜੀ ਜੀ ਡੀਪਲੀ ਜਾ ਕੇ ਚੈੱਕ ਕਰ ਲਿਆ ਕਰੋ, ਠੀਕ ਹੈ ਜੀ। ਕਿਸੇ ਪਾਸੇ ਕੋਈ ਭਾਰ ਭੂਰ ਦੀ ਸ਼ਿਕਾਇਤ ਹੋਵੇ ਤੇ ਉਹ ਮੈਂ ਦੱਸ ਹੀ ਜਾਊਂਗਾ, ਬਾਕੀ ਮਾਲਕ ਓਨਰ ਵੀ ਦੱਸ ਹੀ ਦਿੰਦੇ ਆ ਵੀ ਕੋਈ ਕਮੀ ਪੇਸ਼ੀ ਹੋਵੇ।
ਹਾਂ, ਭਾਰ ਵਾਲਾ ਉਹਦੀ ਸਾਰ ਬਿਲਕੁਲ ਢਿੱਲੀ ਆਉਣੀ ਆ।
ਐਦਾਂ ਦਾ ਪਸ਼ੂ ਵਪਾਰੀ ਵੀਰਾਂ ਨੂੰ ਵੀ ਬੇਨਤੀ ਹੈ ਵੀ ਨਾ ਦਿੱਤਾ ਜਾਵੇ ਜਿਹੜੇ ਵੀਰ ਕਿਤੇ।
ਵੀਰ ਮੰਨ ਲਓ ਜਿਹਨੇ 70-80 ਹਜ਼ਾਰ ਰੁਪਈਆ ਵੀਰ ਜੀ ਲਾਉਣਾ ਹੈ, ਜਾ ਕੇ ਡੰਗਰ ਪਿੱਛਾ ਕੱਢ ਲਏ, ਅਗਲੇ ਦਾ ਨੁਕਸਾਨ ਹੋ ਜੇ।
ਹਾਂ
ਜੇ ਮੰਨ ਲਓ ਭਾਰ ਪਾਉਂਦਾ ਤੇ ਅਗਲੇ ਨੂੰ ਦੱਸ ਦਿਓ,
ਹਾਂਜੀ ਹਾਂਜੀ। ਹਾਂ
ਹੁਣ ਕਈਆਂ ਸੱਜਣਾਂ ਦੀਆਂ ਹਵੇਲੀਆਂ ਹੀ ਦੂਰ ਆ,
ਨਹੀਂ ਪਾਉਂਦਾ ਤੇ ਨਾ ਦੱਸੋ। ਹਾਂ,
ਹਾਂ ਹਾਂ, ਬਿਲਕੁਲ।
ਘਰ ਤੋਂ ਦੂਰ ਆ, ਉਹ ਰਾਖੀ ਨਹੀਂ ਹੁੰਦੀ। ਤੇ ਆਪਾਂ ਮੰਨ
ਆ ਵੇਖੋ
ਨਹੀਂ ਨਹੀਂ ਵੀਰ ਜੀ,
ਲਓ ਥੋੜੀ ਜਿਹੀ ਗੱਲ ਤੇ ਕਿਸੇ ਗੱਲੋਂ ਉਹਨੂੰ ਸੱਚਾਈ ਦੱਸੋ ਵੀ ਬਿਲਕੁਲ ਨਹੀਂ ਆ ਪਿੱਛਾ ਮਾਰਨਗੀਆਂ।
ਸਹੀ ਆ, ਸਹੀ ਆ।
ਹਾਂ,
ਸੋ ਇਹ ਜਿਹੜੀਆਂ ਦੋਸਤੋ ਜ਼ਰੂਰੀ ਗੱਲਾਂ ਨਾਲ ਦੀ ਨਾਲ ਬਾੜ ਸਾਹਿਬ ਨਾਲ ਕਰ ਲਈਦੀਆਂ ਨੇ। ਤੇ ਜਿੱਥੋਂ ਵੀ ਪਸ਼ੂ ਖਰੀਦੋ ਥੋੜੀ ਜਿਹੀ ਨਿਰਖ ਪਰਖ ਆਪਣੀ ਮੇਰਾ ਵੀਰ ਜ਼ਰੂਰ ਕਰ ਲਿਆ ਕਰੋ, ਕਿਉਂਕਿ ਪਸ਼ੂ ਬਹੁਤ ਨਿਕਲਦੇ ਆ ਵੱਖ-ਵੱਖ ਚੈਨਲਾਂ ਦੇ ਉੱਪਰ, ਪਸ਼ੂ ਖਰੀਦੋ ਫਰੋਖਤ ਹੁੰਦੀ ਰਹਿੰਦੀ ਆ, ਪਰ ਥੋੜਾ ਜਿਹਾ ਡੀਪਲੀ ਜਾ ਕੇ ਚੈੱਕ ਕਰ ਲਿਆ ਕਰੋ ਪਸ਼ੂ ਨੂੰ, ਠੀਕ ਹੈ ਜੀ।
ਧੋਖਾ ਧੜੀ ਦਾ ਵੀਰ ਜੀ ਉੱਥੇ ਡਰਿਆ। ਮੰਨ ਲਓ ਹੁਣ ਸਾਰੇ ਚੈਨਲ ਵਾਲੇ ਵੀਡੀਓ ਪਾਉਂਦੇ ਆ, ਕਿਸੇ ਵੀਰ ਦੇ ਕਮੈਂਟ ਬੰਦ ਹੁੰਦੇ, ਕਿਸੇ ਦਾ ਕੁਛ ਹੁੰਦਾ ਹੈ।
ਹਾਂ ਹਾਂ। ਹਾਂਜੀ
ਤੁਹਾਡੇ ਹੁਣ ਲਾਈਵ ਸਭ ਕੁਝ ਵੇਖਣ ਡਿਆ ਵੀਰ, ਜੇ ਕਿਸੇ ਨੂੰ ਕੋਈ ਵੀ ਚੀਜ਼ ਮਾੜੀ ਆਪਦੀ ਦੱਸੋ, ਤੁਹਾਨੂੰ ਉਸੇ ਵੇਲੇ ਪਤਾ ਲੱਗਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ, ਆਹ ਵੇਖ ਲਓ ਜਿਹੜੀ ਚੀਜ਼ ਦੱਸੀ ਬਿੱਲੀ ਅੱਖ ਜੀ।
ਤੇ ਫੇਸ ਕੁਆਲਿਟੀ ਵੇਖੋ ਦੋਸਤੋ, ਇੱਕ ਬੰਨੇ ਅੱਖ ਦੇ ਵਿੱਚ ਜਵਾਬ ਮੈਂ ਤੁਹਾਨੂੰ ਦੱਸਤਾ ਹੈਗਾ, ਥੱਲੇ ਠੋਡੀ ਵੇਖੋਗੇ ਦਾਗ ਵਾਈਟ ਨਿਸ਼ਾਨ ਠੋਡੀ ਤੇ,
ਤੇ ਪੈਰਾਂ 'ਚ ਵੀ ਪ੍ਰੋਪਰ ਹੈਗਾ ਜਵਾਬ।
ਹਾਂਜੀ,
ਠੀਕ ਆ। ਨੀਲੀ ਦਾ ਪੱਖ ਥੋੜਾ ਥੋੜਾ ਜਿਹਾ ਪਸ਼ੂ ਦੇ ਵਿੱਚ ਹੈਗਾ। ਤੇ ਬਾਕੀ ਅੱਗੇ ਤੁਸੀਂ ਸਾਰੇ ਸਿਆਣੇ ਹੋ ਵੀਰ, ਜਿਹੜੇ ਬਾਹਰ ਅੰਦਰ ਤੁਰੇ ਫਿਰਦੇ ਸਾਰੇ ਵੀਰ ਸਿਆਣੇ ਆ, ਠੀਕ ਆ ਜੀ।
ਨਿੱਕਾ
ਤੇ ਹਵਾਨਾ ਜਿਹੜਾ ਘੱਟੋ ਘੱਟ ਵੀ ਦਿਨਾਂ ਦੇ ਹਿਸਾਬ ਨਾਲ ਬਾਈਆਂ ਦਾ ਵੀ ਖੋਲ੍ਹਣ ਆਏ ਨੇ ਪੂਰਾ, ਜਿਵੇਂ ਜਿਵੇਂ ਦਿਨ ਨੇੜੇ ਆ ਰਿਹਾ ਸੂਣ ਦੇ, ਉਵੇਂ ਉਵੇਂ ਜਿਹੜੀ ਖਿਲਰਦੀ ਜਾਊਗੀ ਥੱਲਿਓਂ। ਬਾਕੀ ਮਿਲਕਿੰਗ ਕੋਈ ਆਸ ਇਹ ਨਹੀਂ ਕਰਦੇ ਵੀ 14 ਚ ਵਧੂ 15, 11 12 12 ਤੱਕ ਤਾਂ ਨਾਰਮਲ, ਅੱਗੇ ਚੰਗੀ ਸੇਵਾ।
ਹਾਂ ਹਾਂ, ਵੀ ਇਹਨੇ ਪਹਿਲੇ ਸੂਏ 11 ਲੀਟਰ 10 ਤੋਂ 11 ਚਵਾਇਆ ਹੈ।
ਆਹ
ਹੁਣ ਉਮੀਦ ਕਰਦੇ ਵੀ 12-13 ਲੀਟਰ ਦਊਗੀ, ਥੱਲੇ ਨਹੀਂ ਦਿੰਦੀ, 12 ਤੋਂ ਪਲੱਸ ਹੀ ਚੱਲੂਗੀ।
ਠੀਕ ਹੈ ਜੀ।
ਹਾਂ, ਆਪਣੇ ਉਹਨਾਂ ਦੇ ਕਹਿਣ ਤੇ, ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਉਹਨਾਂ ਆਖਿਆ ਵੀ ਅਸੀਂ ਆਪਦੀ ਸਾਂਭ ਤੇ 10 ਤੋਂ ਲੈ ਕੇ ਪਹਿਲੇ ਸੂਏ 11 ਲੀਟਰ ਦੁੱਧ ਚੋਇਆ, ਠੀਕ ਆ, ਬੱਚੇ ਨੂੰ ਛੱਡ ਕੇ 10 ਲੀਟਰ ਦੁੱਧ ਅਸੀਂ ਜਾਣੀ ਚੋਂਦੇ ਰਹੇ ਆ।
ਚਲੋ ਬਾਕੀ ਅਗਲੇ ਦੇ ਹੱਥ ਤੱਕ ਚੰਗੀ ਸੇਵਾ ਦਾ। ਅੱਛਾ ਜੀ।
ਕਿਲੋ 1.5 ਕਿਲੋ 1.5 ਕਿਲੋ ਦੇ ਲਗਭਗ ਗਾੜ ਹੋਊਗੀ ਇਹਦੀ।
ਠੀਕ ਹੈ ਜੀ।
ਹਾਂਜੀ, ਵੀ ਜਾਣੀ ਜਿੱਥੋਂ ਤਾਈਂ ਸਾਡੀ ਨੌਲੇਜ ਅਸੀਂ ਲੈਂਦੇ ਹਾਂ, ਅਗਲੇ ਨੂੰ ਪੁੱਛਦੇ ਜ਼ਰੂਰ ਆ ਕਿ ਉਹ ਪੈਸੇ ਦੇਣੇ ਕੋਈ ਠੀਕਰੀਆਂ ਤੇ ਕਿਸੇ ਦੇਣੀਆਂ ਨਹੀਂ।
ਤੇ
ਜੇ ਆਪਾਂ ਪੈਸੇ ਦੇਣੇ, ਜੇ ਮੰਨ ਲਓ ਤੁਸੀਂ ਚੰਗੀ ਚੀਜ਼ ਦਿੰਦੇ ਜੇ, ਪਾਟਾ ਲੋਟ ਹੋਇਆ ਤਾਂ ਬਾਹਰ ਕੱਢ ਦੇਣਾ।
ਬਿਲਕੁਲ। ਕੱਟ ਦੇਣਾ ਜੀ।
ਹਾਂ, ਕਿਉਂ ਅਸੀਂ ਇਹੋ ਹੀ ਮਾਲਕ ਨੂੰ ਸੋਚਦੇ ਆ ਵੀ ਸਾਡਾ ਵੀ ਮਾਲਕਾ ਭਲਾ ਹੋਵੇ ਤੇ ਅਗਲੇ ਦਾ ਵੀ ਜਾ ਕੇ ਸਾਡੇ ਪੈਰ ਹੋਵੇ।
ਬਿਲਕੁਲ। ਸਹੀ ਆ, ਸਹੀ ਸਹੀ ਆ।
ਹਾਂ, ਇਹਦੀ ਡਿਮਾਂਡ ਵੀ ਵੇਖੋ, ਜੇ ਇਹਦੇ ਬਰੀਡ ਵੱਲੋਂ ਗਿਣੀਏ, ਨੀਲੀ ਚ ਆ ਗਈ, ਬੂਰੀ ਆ ਗਈ, ਡਿਮਾਂਡ ਤੇ ਆਮ ਹੀ ਮੈਂ ਵੇਖਿਆ ਸੱਜਣ ਮੇਰੇ ਭਰਾ ਵੀਰ ਲੱਖ ਰੁਪਈਏ ਤੋਂ ਘੱਟ ਡਿਮਾਂਡ ਨਹੀਂ ਰੱਖਣ ਡਏ।
ਕੀ ਮੁੱਲ ਹੈ ਬਾੜ ਸਾਹਿਬ ਇਹਦਾ? ਹਾਂ ਹਾਂ। ਹੂੰ ਹੂੰ
ਆਪਾਂ ਇਹਦੀ ਵੀ ਉਹਦੇ ਜਿੰਨਾ ਹੀ ਮੁੱਲ ਰੱਖਣਾ ਜੀ।
ਹੂੰ
ਇਹਦਾ ਵੀ ਮੁੱਲ 80,000 ਰੁਪਈਆ ਤੇ 76,000 ਦੀ ਇਹ ਦੇਣੀ ਆ।
ਹੂੰ। 76,000 ਦੀ।
ਹਾਂ, ਇਹ ਵੀ ਆਪਣੀ ਜੈਸ ਨੂੰ ਹੀ ਆ।
ਠੀਕ ਆ। ਠੀਕ ਆ, 76,000 ਦੀ ਹੋ ਜੂਗੀ ਦੋਸਤੋ।
ਹਾਂ ਹਾਂ, ਵੀਰ ਆਪਣਾ ਤਸੱਲੀ ਘਰ 'ਚ ਪਰਿਵਾਰ ਨੂੰ ਵਿਖਾ ਕੇ ਵੀਡੀਓ, ਫੇਰ ਆਪਣੇ ਨਾਲ ਕਨੈਕਟ ਕਰੇ, ਫੇਰ ਸਾਈ ਪਾਵੇ।
ਠੀਕ ਹੈ। ਹਾਂ ਹਾਂ। ਠੀਕ ਹੈ ਜੀ, ਫੇਸ ਕੁਆਲਿਟੀ ਤੋਂ ਲੈ ਕੇ ਥਣ ਹਵਾਨਾ।
ਹਾਂ, ਬਾਕੀ ਆਪਣੀ ਰਾਜਵੀਰ ਡੱਕੀ ਤਾਂ ਜਾਣੀ ਜੇ ਅਗਲਾ ਕੋਈ ਆਪਾਂ ਨੂੰ ਸਾਈ ਪਾਉਂਦਾ ਏ।
ਬਿਲਕੁਲ।
ਇਹ ਨਹੀਂ ਘੰਟੇ ਨੂੰ ਅਸੀਂ ਵੀਰ ਜੀ ਤੁਰੇ ਆਉਂਦੇ ਆ, ਆਣ ਕੇ ਸਾਈ ਪਾਇਓ, ਫਿਰ ਪਤਾ ਕੀ ਗੱਲ ਹੁੰਦੀ ਆ, ਤੁਹਾਡਾ ਫੋਨ ਜਦੋਂ ਤੁਸੀਂ ਸਾਡੀ ਵੀਡੀਓ ਚਾਲੂ ਕਰਦੇ ਜੇ, 1 ਤੋਂ ਲੈ ਕੇ 2 ਦਿਨ ਸਾਨੂੰ ਫੋਨ ਆਉਂਦੇ ਆ, ਫੋਨ ਵੀ ਹਜ਼ਾਰਾਂ ਹੀ ਆਉਂਦੇ ਆ।
ਆਹਾ।
ਹੁਣ ਮੰਨ ਲਓ ਸਾਨੂੰ ਜਿਹੜਾ ਚਾਹਵਾਨ ਹੋਇਆ, ਜਿਹਦੇ ਨਾਲ ਸਾਡੀ ਕੁੰਡੀ ਅੜਦੀ ਹੋਈ, ਅਸੀਂ ਉਸੇ ਵੇਲੇ ਉਹਨੂੰ ਹਣਾ ਲਿਆ ਵੀਰ ਸਾਈ ਪਾ ਤੇ ਸੋਨੇ ਵਰਗੀ ਚੀਜ਼ ਆਪਦੀ ਲੈ ਕੇ ਜਾ।
ਬਿਲਕੁਲ ਬਿਲਕੁਲ ਬਿਲਕੁਲ
ਹਾਂ, ਮੰਨ ਲਓ ਕਈ ਹੁਣ ਸੱਜਣ ਦੂਰੋਂ ਆਉਂਦੇ, ਅਸੀਂ ਆ ਗਏ ਚਲੇ ਗਏ, ਫਿਰ ਉਹਦੇ ਵਿੱਚ ਮਜ਼ਾ ਖਰਾਬ ਹੁੰਦਾ, ਉਹਨਾਂ ਚਿਰ ਨੂੰ ਤਾਂ ਹਜ਼ਾਰਾਂ ਹੀ ਫੋਨ ਵਰ ਜਾਂਦੇ।
ਬਿਲਕੁਲ ਬਿਲਕੁਲ।
ਹਾਂ ਹਾਂ, ਆਣ ਕੇ ਤਸੱਲੀ ਕਰੋ, ਆਪਦੇ ਪੈਸੇ ਦੇਣੇ, ਕੋਈ ਕਿਸੇ ਰਕਮ ਦਾ ਆਪਾਂ ਨੂੰ ਵੀ ਇਹ ਨਹੀਂ ਗਿਲਾ ਸ਼ਿਕਵਾ ਵੀ ਆਪਾਂ ਨੂੰ ਕਿਸੇ ਰਕਮ ਦਾ ਇਹਦਾ ਡਰ ਆ ਵੀ ਡੰਗਰਾਂ ਦਾ।
ਇਹ ਵੀ ਗੱਲ ਜ਼ਰੂਰੀ ਹੈ ਜੀ। ਠੀਕ ਹੈ ਜੀ, ਆ ਜਾਓ।
ਆਪਾਂ ਸਫਾਈ ਵਾਲਾ ਕੰਮ ਕਰਨਾ, ਭਾਵੇਂ ਥੋੜਾ ਕਰੀਏ ਜੀ।
ਹਾਂ, ਇੱਕ ਲਾਸਟ ਦੇ ਵਿੱਚ ਦੋਸਤੋ ਜਿਹੜੀ ਇਹ ਤੀਜੇ ਨੰਬਰ ਤੇ ਤੁਹਾਨੂੰ ਆਪਾਂ ਮੱਝ ਦਿਖਾਉਣੀ ਆ, ਇਹ ਸੂਈ ਸਵਾਈ ਹੈ। ਠੀਕ ਹੈ ਜੀ। ਤੇ ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਤੀਸਰੇ ਸੂਏ ਰਾਜਵੀਰ ਸੂਈ, ਅੱਜ 5 ਵਜੇ ਤੜਕੇ ਸੂਈ ਜੇ।
ਮਾਰਨਿੰਗ 5 ਵਜੇ। ਠੀਕ ਹੈ।
ਹਾਂ, ਇਹਦੇ ਥੱਲੇ ਉਹ 3 ਤੋਂ ਲੈ ਕੇ 3.5 ਤੱਕ ਲੀਟਰ ਆਪਾਂ ਕਿੱਲ ਜਿਹੜੇ ਬੋਲਾ ਚੋਲਿਆ ਜੀ।
ਠੀਕ ਆ।
ਹਾਂ, ਉਮੀਦ ਕਰਦੇ ਹਾਂ ਵੀ ਦੋ ਟਾਈਮਾਂ ਦਾ ਇਹਦੇ ਥੱਲੇ ਇਸ ਟਾਈਮ ਤੋਂ 6 ਤੋਂ 7 ਕਿਲੋ ਬੋਲਾ ਹੈਗਾ ਜੀ।
6 ਤੋਂ 7।
ਹਾਂ, ਤੇ ਕੱਟਾ ਇਹਦੇ ਮਗਰ ਜੇ, ਉਹ ਸਾਹਮਣੇ ਨਾਲ ਕੱਟਾ ਮੇਲ ਖਾਂਦਾ ਵਿਖਾ ਦਿਓ।
ਠੀਕ ਆ। ਬੋਲਾ ਵੀ ਜਿਹੜਾ ਦੋਸਤੋ ਨਾਰਮਲ ਬਾਈ ਦਲੇਰ ਬਾੜ ਨੇ ਦੱਸਿਆ, ਨਹੀਂ ਤਾਂ 10 ਕਿਲੋ 11 ਕਿਲੋ ਬੋਲਾ ਹੀ ਹੁੰਦਾ ਮੱਝਾਂ ਥੱਲੇ। ਠੀਕ ਆ।
ਹਾਂ, ਜਿੰਨਾ ਹੈਗਾ ਵੀਰ ਜੀ ਉਹਨਾਂ
ਤੇ ਜਿੰਨਾ ਕੁ 6-7 ਕਿਲੋ ਬੋਲਾ।
ਨਹੀਂ ਨਹੀਂ, ਪਤਾ ਕੀ ਗੱਲ ਆ, ਦੇ ਦਊਗੀ, ਦੇ ਦੋ 10 ਤੋਂ ਵੀ 12 ਦੇ ਦਊਗੀ, ਕੱਦ ਨਾਲ ਵੱਧ ਲੜੂਗੀ।
ਹਾਂ ਹਾਂ
ਇਹ ਮੱਖਣ ਮੱਖੀਆਂ ਨੂੰ ਕੱਦ ਨਹੀਂ ਇਹਦਾ ਵੇਖਣਾ ਭਲਵਾਨ, ਮੱਖਣ ਮੱਖੀ ਭਲਵਾਨ ਆ ਨਾ ਸਾਡੇ ਕਲਸੀਆਂ ਦਾ, ਉਹਨਾਂ ਉਹਦੇ ਭਲਵਾਨ ਨੇ, ਉਹ ਵੇਖੋ ਬਾਹਰ ਖੇਡਣ ਡਿਆ ਵੀਰ ਸੱਜਣ ਆਪਣਾ ਬਾਹਰ ਖੇਡਣ ਡਿਆ, ਪਰ ਉਹ ਗੱਲ ਇਹ ਵੀ ਇਹਨੇ ਆਪਾਂ ਕੱਦ ਨਹੀਂ ਇਹਦਾ ਵੇਖਣਾ, ਦੁੱਧ ਤੋਂ ਪੂਰਾ ਲੜੂਗੀ।
ਹਾਂ ਹਾਂ। ਹੂੰ। ਬਿਲਕੁਲ। ਹਾਂ
ਆਮ ਮਈਆਂ ਜਿਹੜੀਆਂ 80-90 ਹਜ਼ਾਰ ਵਾਲੀਆਂ, ਉਹਨਾਂ ਜਿੰਨਾ ਲੜੂਗੀ।
ਬਾਈ ਬਾੜ ਸਾਹਿਬ, ਮੈਂ ਦੱਸਾਂ ਕੀ ਗੱਲ ਕੀਤੀ ਆ?
ਹਾਂਜੀ ਹਾਂਜੀ।
ਮੈਂ ਕਿਹਾ ਵੀ ਬੌਲੇ ਦੇ ਵਿੱਚ ਤੁਸੀਂ ਤਾਂ ਕਹਿਤਾ ਨਾ 6-7, ਕਿਸੇ ਨੇ ਇੱਕ ਡੰਗ ਚੋਇਆ ਹੁੰਦਾ, ਉਹ ਕਹਿੰਦੇ ਵੀ 10-11 ਕਿਲੋ ਬੌਲਾ ਹੀ ਆ।
ਹਾਂ, ਤੇ ਇਹਨਾਂ ਚੋਇਆ ਹੈ, ਤੇ ਮੰਨ ਲਓ ਸ਼ਾਮ ਨੂੰ ਹੁਣ ਫੇਰ 3 ਚੋਨੇ ਆ ਤੇ 6 ਹੋ ਗਿਆ, ਤੇ 10 ਕਿੱਥੋਂ ਚਵਾ ਦਾਂਗੇ?
ਹਾਂਜੀ। ਆਹੋ, ਵੀ 6 ਕਿਲੋ ਪਲੱਸ ਆ। ਹਾਂ, ਬਸ ਬਸ, ਜਾਨੀ ਤਾਂ ਜ਼ਿਆਦਾ ਵੀਰਾਂ ਦੀ ਉਧਾਰ ਨਹੀਂ ਆ।
ਤੇ ਗੋੜੇ ਗੋੜੇ ਤੇ ਗਰਮੀ ਪੈਣ ਦੀ, ਬੱਚਾ ਤੇ ਮੇਲ ਖਾਣ ਡਿਆ, ਨਾੜੂ ਨਾਲ ਆ, ਸਾਰਾ ਕੁਛ।
ਬਸ ਬਸ।
ਮੂੰਹ ਫੜ ਕੇ ਵਿਖਾ ਦੇ ਮੜਿਆ।
ਆਹ ਬੱਚਾ ਮੇਲ ਕਾਫ ਆ ਜੀ, ਥੱਲੇ ਕੱਟਾ ਆਹ ਵੇਖੋ।
ਹਾਂ ਬਿਲ ਹਾਂ, ਸੋਹਣੀ ਮੱਝ।
ਠੀਕ ਆ। ਤੇ ਆਹ ਵੇਖੋ ਜੀ। ਠੀਕ ਆ। ਤਾਂ ਕੋਈ ਕਿਸੇ ਨਾਲੋਂ ਆਪਣਾ ਭਾਈ ਦਲੇਰ ਬਾੜ ਕੋਈ ਕਿਸੇ ਨਾਲੋਂ ਘੱਟ ਨਹੀਂ ਹੁੰਦਾ ਹੈ।
ਹਾਂ ਹਾਂ, ਪਤਾ ਕੀ ਗੱਲ ਰਾਜਵੀਰ, ਜੇ ਮੰਨ ਲਓ ਆਪਾਂ ਸਚਾਈ ਵਰਤਦੇ ਆ ਨਾ ਇੱਕ, ਤੇ ਉਹਦੇ ਵਿੱਚ 100 ਸਚਾਈ ਦੇ ਵਿੱਚ ਇੱਕ ਝੂਠ ਮਾਰ ਲਾ ਨਾ, ਉਹ 100 ਦਾ ਵੀ ਬੇੜਾ ਗਰਕ ਕਰ ਦਿੰਦਾ ਜੀ।
ਤੇ ਹਾਂ, ਬਿਲਕੁਲ ਬਿਲਕੁਲ
ਹਾਂ, ਸਚਾਈ ਵਰਤੋ, ਭਾਵੇਂ ਜਿੰਨਾ ਕੰਮ ਕਰਨਾ ਥੋੜਾ ਕਰੀਏ।
ਬਿਲਕੁਲ ਬਿਲਕੁਲ।
ਹਾਂ, ਕਿਸੇ ਰਕਮ ਦਾ ਵੀ ਕੋਈ ਸੱਜਣ ਲਾਮਾ ਨਾ ਆਪਾਂ ਨੂੰ ਦੇਵੇ।
ਤੇ ਗੁਰਲਾਲ ਖੋਲ ਕੇ ਦਿਖਾਓ ਵੀਰੇ।
ਆਹ ਵਿਖਾਓ।
ਤੇ 6 ਕਿਲੋ ਬੌਲਾ ਦੋਸਤੋ ਮੰਨ ਲਓ, ਕਿਉਂਕਿ ਹਜੇ ਦੂਜੇ ਡੰਗ ਦੀ ਨਾ ਚਵਾਈ ਹੋਣੀ ਆ।
ਠੀਕ ਆ। ਤੇ ਦੂਜੇ ਡੰਗ ਦੀ ਚਵਾਈ ਹੋ ਜੂਗੀ 2.5-3 ਕਿਲੋ ਫਿਰ ਬੌਲਾ ਨਿਕਲ ਆਊਗਾ, ਤੇ 6 ਕਿਲੋ ਤੁਸੀਂ ਅਪਰੋਕਸੀਮੇਟਲੀ 6 ਕਿਲੋ ਬੌਲਾ
ਚਵਾਈ ਫਸਟ ਕਲਾਸ ਆ।
5 ਕਿਲੋ ਕੋਈ ਗੱਲ ਨਹੀਂ।
ਜਿਹੜਾ ਮੰਨ ਕੇ ਚੱਲੋ, ਠੀਕ ਆ। ਕਿਉਂਕਿ ਹਜੇ ਇੱਕ ਡੰਗ ਦੀ ਚਵਾਈ ਹੋਈ ਹੈ ਤਾਂ ਆਪਾਂ ਇਹ ਨਹੀਂ ਕਹਿ ਸਕਦੇ, ਮੋਸਟਲੀ ਕਿਹਾ ਜਾਂਦਾ ਵੀ 11 ਕਿਲੋ ਬੌਲਾ, 10 ਕਿਲੋ ਬੌਲਾ, ਠੀਕ ਹੈ ਜੀ। ਤੇ ਫਿਲਹਾਲ ਦੁੱਧ ਜਿਹੜਾ ਇਹਨਾਂ ਪਾਊਗੀ, ਠੀਕ ਹੈ ਜੀ।
ਅਜੇ ਸੂਝ ਆਈ ਆ, ਸਿੱਧੀ ਸੁੱਧੀ ਹੋਣ ਵਾਲੀ, ਹੁਣ ਤੁਹਾਡੇ ਆਉਣ ਤੋਂ ਪਹਿਲਾਂ ਥੋੜਾ ਚਿਰ ਪੱਠੇ ਪੁੱਠੇ ਖਾਣ ਲੱਗੀ ਆ।
ਹਾਂਜੀ ਹਾਂਜੀ। ਤੇ ਆਹ ਵੇਖੋ ਜੀ।
ਘਰ ਰੱਖਣ ਵਾਲੇ ਨੂੰ ਚੰਗੀ ਆ, ਕੋਈ ਚੱਕਰ ਨਹੀਂ ਆ, ਠੰਡੀ ਸੀਲ ਆ।
ਹਾਂ ਹਾਂ, ਠੀਕ ਆ, ਠੀਕ ਹੈ ਜੀ।
ਚਵਾਈ ਚੁਈ ਮੋਟੀ ਆ।
ਤੇ ਕੱਦ ਜਿਹੜੀ ਹਾਈਟ ਮੀਡੀਅਮ ਆ, ਮੀਡੀਅਮ ਤੁਸੀਂ ਮੰਨ ਲਓ, ਠੀਕ ਹੈ ਜੀ। ਕੱਦ ਹਾਈਟ ਜਿਹੜੀ ਮੀਡੀਅਮ ਆ, ਤੇ ਇੱਥੇ ਆਉਣਾ ਦੂਰੋਂ ਦੁਰਾਡਿਓਂ ਕਿਸੇ ਵੀਰ ਨੇ।
ਆਹ ਡੱਕ ਆਪਾਂ ਧਾਰਾਂ ਮਰਾ ਦਿੰਦੇ ਆ।
ਆਹ ਲਓ ਜੀ,
ਆ ਬਗੈਰ ਬੱਚੇ ਤੋਂ ਧਾਰਾਂ ਮਰਾ ਦਿੰਦੇ ਆਪਾਂ। ਆ ਵੇਖੋ ਚਵਾਈ,
ਚਵਾਈ ਵੇਖੋ ਜੀ ਇਹਦੀ।
ਵੇਖੋ।
ਆ ਵੇਖੋ ਕੇਲੀ ਨੇ ਦੁੱਧ ਦਾ ਰੰਗ ਦੱਸਣ ਡਿਆ ਤੇ।
ਹੈਂ, ਬਿਲਕੁਲ ਬਿਲਕੁਲ।
ਵੇਖ ਲਓ, ਕਿਸੇ ਦੇ ਸੰਚ ਭੂਰ ਛੱਟਾ ਨਹੀਂ ਜੀ।
ਹਾਂ, ਦੋ ਦੀ ਮੋਟਰ ਦਾ ਜਵਾਬ ਉਰਾ ਵੀਰ।
ਇੱਕ ਨੰਬਰ ਚਵਾਈ ਹੈ ਭਰਾਵੋ। ਬਾਕੀ ਆ ਤੁਹਾਡੇ ਸਾਹਮਣੇ ਕਰ ਦਿੰਦੇ ਆ ਸਾਰਾ ਕੁਝ ਤਸੱਲੀ ਨਾਲ ਆ। ਵੇਖੋ,
ਹੁਣ ਆਹ ਬਜਰੀ ਨਾ ਪੁੱਟ ਦਿੰਦੀ ਹੋਵੇ ਥੱਲਿਓਂ ਹੈ।
ਬਸ ਕਰੋ, ਬਸ ਕਰੋ। ਆਹੋ, ਫਿਰ ਕੱਲ ਨੂੰ ਮਿਸਤਰੀ ਸਾਦੇ ਫਿਰ।
ਆਹੋ, ਜਿੰਨਾ ਖੜਾ ਹੋਣ ਡਿਆ।
ਆਹ ਠੀਕ ਹੈ ਜੀ। ਬਾਕੀ ਚੁਆਈ ਬਹੁਤ ਬੈਸਟ ਆ, ਠੀਕ ਹੈ।
ਬੱਚਾ ਵੀ ਨਹੀਂ ਛੱਡਿਆ, ਇਸ ਤਰ੍ਹਾਂ ਬਹਿ ਗਏ ਜੀ।
ਚੰਗੀ ਚੁਆਈ ਆ ਤੇ ਸੀਲ ਸਾਊ ਆ, ਠੰਡੀ ਧੀਰੀ ਆ, ਗਾਵਾਂ ਵਰਗੀ।
ਹਾਂ ਹਾਂ, ਇੱਕ ਸ਼ਾਮਾਂ ਨੂੰ ਹੁਣ ਖਾਲੀ ਕਰਾਂਗੇ ਇਹਨੂੰ ਆਪਾਂ।
ਤੇ ਬਿਲਕੁਲ।
ਹਾਂ,
ਤੇ ਬਾਰ ਸਾਹਿਬ ਕਿੰਨਾ ਕੁ ਫਿਰ ਡਿਮਾਂਡ ਆਹਾ
ਇਹਦਾ ਵੀ ਛੋਟੀ ਜੀ ਡਿਮਾਂਡ ਆ ਜੀ। ਇਹਦੇ ਮੁੱਲ ਹੈਗੇ ਆ ਵੀ 65,000,
ਆਹਾ,
62,000 ਦੀ ਦੇ ਦਿਆਂਗੇ।
62,000 ਦੀ।
62 ਚੋਂ ਵੀ 500 ਛੋਟ ਕਰ ਦਿਆਂਗੇ ਹੋਰ।
ਅੱਜ 62, ਅੱਜ 62,000 ਦੀ ਦੇਊ ਯਾਰ।
ਹਾਂ, 62 ਤੇ 62 ਹੀ ਚੱਲਣ ਦੋ।
ਲਓ ਜੀ। ਹਾਂ
ਹੂੰ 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 ਹੂੰ
ਠੀਕ ਆ। ਅੱਜ ਦਲੇਰ ਬਾਠ ਬਾਈ ਕਹਿੰਦਾ ਵੀ 62,000 ਦੀ ਲਾਸਟ ਜਿਹੜੀ ਆ ਦੋਸਤੋ, 62,000 ਦੀ ਦੇ ਦੇਣੀ ਆ।
ਉਹ ਚੋਂ ਵੀ 500 ਛੋਟ ਕਰ ਦਿਆਂਗੇ।
ਉਹ ਚ ਵੀ 500 ਛੋਟ ਕਰ ਦਾਂਗੇ, ਠੀਕ ਆ।
ਆ ਸੱਜਣ ਕੋਈ ਦੂਰੋਂ ਆ ਜਾਂਦਾ ਤਾਂ ਫਿਰ ਕੋਈ ਨਾ ਕੋਈ ਕਰਨਾ ਹੀ ਪੈਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਤੇ ਇੱਕ ਆਪਣੇ ਸੰਪਰਕ ਨੰਬਰ ਜ਼ਰੂਰ ਮੈਨੂੰ ਬੋਲ ਕੇ ਦੱਸ ਦਿਓ ਜੀ।
ਨੰਬਰ ਹੈਗਾ ਜੀ ਰਾਜਵੀਰ 97792 49006, 97792 49006।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਿੰਡ ਹੈਗਾ ਜੀ ਡੱਲ। ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਦਲੇਰ ਸਿੰਘ ਬਾਠ, ਤੇ ਘਰੇ ਖਾਸ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਲਿਓ ਵਿਖਾਏ ਗਏ ਪਸ਼ੂਆਂ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।